ਨਸ਼ਿਆਂ ਦੀ ਸਥਿਤੀ ਵਾਕਈ ਬਹੁਤ ਗੰਭੀਰ ਆ। ਅੱਜ ਸਾਰੀਆਂ ਗਰਾਊਂਡਸ ਰਿਪੋਰਟਸ ਆਪਾਂ ਨੂੰ ਮਿਲੀਆਂ ਤਰਨਤਾਰਨ ਤੋਂ, ਸੰਗਰੂਰ ਇਲਾਕੇ ਤੋਂ, ਮਾਨਸੇ ਤੋਂ ਔਰ ਮਾਲਵੇ ਦੇ ਕੁਝ ਏਰੀਆਜ਼ ਜਿਹੜੇ ਬਿਲਕੁਲ ਹਰਿਆਣੇ ਦੇ ਨਾਲ ਬਾਰਡਰ ਲੱਗਦਾ ਵਾ, ਉੱਥੋਂ ਵੀ ਤੁਸੀਂ ਕਾਲਸ ਜਿਹੜੀਆਂ ਆਈਆਂ ਉਹ ਸੁਣੀਆਂ। 4-5 ਦਿਨ ਪਹਿਲਾਂ ਵੀ ਇਹ ਪ੍ਰੋਗਰਾਮ ਕੀਤਾ ਸੀ, ਲੇਕਿਨ ਉਸ ਤੋਂ ਬਾਅਦ ਜਿਹੜੇ ਹੁਣ ਅੰਕੜੇ ਨਿਕਲ ਕੇ ਆਏ ਆ, ਉੱਥੋਂ ਲੱਗਦਾ ਵਾ ਵੀ ਵਾਕਈ ਹੁਣ ਨਸ਼ਿਆਂ ਦੇ ਮਸਲੇ ਦੇ ਵਿੱਚ ਹੁਣ ਇਸ ਵੇਲੇ ਖਤਰੇ ਦੀ ਘੰਟੀ ਵੱਜ ਰਹੀ ਹੈ। ਸੋ ਆਪਾਂ ਨੂੰ ਕੁਛ ਨਾ ਕੁਛ ਕਰਨਾ ਪਊਗਾ, ਪਰ ਅਫਸੋਸ ਇਹ ਆ ਵੀ ਇਹਦੇ ਤੇ ਸਿਆਸਤ ਜਿਹੜੀ ਆ ਬਹੁਤ ਸਰਗਰਮ ਆ ਔਰ ਇੱਕ ਦੂਜੇ ਤੇ ਦੂਸ਼ਣਬਾਜ਼ੀ ਹੋ ਰਹੀ ਆ। ਮੈਂ ਕਿਉਂਕਿ ਪਿਛਲੇ ਆਲਮੋਸਟ 40-45 ਸਾਲਾਂ ਤੋਂ ਪੰਜਾਬ ਦੇ ਵਿੱਚ ਰਿਹਾ ਵਾਂ, ਮੈਂ ਪੱਤਰਕਾਰੀ ਵੀ ਕੀਤੀ ਆ, ਥੋੜ੍ਹੀ ਦੇਰ ਮੈਂ ਐਮਐਲਏ ਵੀ ਰਿਹਾ ਵਾਂ, ਔਰ ਮੈਂ ਦਾਅਵੇ ਨਾਲ ਕਹਿ ਸਕਦਾ ਵਾਂ ਵੀ ਜਿਹੜੇ ਲੋਕੀ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰ ਰਹੇ ਆ, ਇਹੋ ਹੀ ਗੁਨਾਹਗਾਰ ਨੇ ਇਹ ਜੋ ਨਸ਼ੇ ਦੀ ਸਥਿਤੀ ਆਈ ਹੈ। ਸਭ ਤੋਂ ਪਹਿਲਾਂ ਪੰਜਾਬ 'ਚ ਨਸ਼ਾ ਵੜਿਆ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ, ਆਲਮੋਸਟ 10 ਸਾਲ ਉਹ ਸਰਕਾਰ ਰਹੀ ਆ। ਉਸ ਵੇਲੇ ਜਿਹੜੀ ਪਹਿਲੀ ਵਾਰੀ ਅਸੀਂ ਸੁਣਿਆ ਕਿ ਨਸ਼ਾ ਤਸਕਰਾਂ ਦੇ ਵਿੱਚ, ਪੁਲਿਸ ਦੇ ਵਿੱਚ ਤੇ ਸਿਆਸੀ ਲੀਡਰਾਂ ਦੇ ਵਿੱਚ ਜਿਹੜੀ ਮਿਲੀ ਭੁਗਤ ਆ ਉਹ ਵੀ ਹੋ ਸਕਦੀ ਆ, ਔਰ ਉਸ ਵੇਲੇ ਉਹਨਾਂ ਨੇ ਕੁਝ ਨਹੀਂ ਕੀਤਾ। ਜੇ ਉਦੋਂ ਪੁਖਤਾ ਕਦਮ ਚੁੱਕੇ ਹੁੰਦੇ ਤੇ ਜੋ ਅੱਜ ਨੌਬਤ ਆਈ ਆ ਇਹ ਸ਼ਾਇਦ ਉਸ ਵੇਲੇ ਨਹੀਂ ਸੀ ਹੋਣੀ। ਸੋ ਸ਼ੁਰੂਆਤ ਹੋਈ ਆ ਅਕਾਲੀ ਭਾਜਪਾ ਤੋਂ, ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਇਹਦੇ ਉੱਤੇ ਬਿਆਨ ਵੀ ਦੇਣ ਦਾ। ਉਸ ਤੋਂ ਬਾਅਦ ਆਈ ਕਾਂਗਰਸ ਦੀ ਸਰਕਾਰ, ਬੜੇ ਬੜੇ ਵੱਡੇ ਵਾਅਦੇ ਹੋਏ, ਧਰਮ ਦੀ ਆੜ ਵੀ ਲਈ ਗਈ, ਲੇਕਿਨ ਪਹਿਲੇ ਸਾਲ ਦੇ ਵਿੱਚ ਜ਼ਰੂਰ ਕੰਮ ਹੋਇਆ ਜਦੋਂ ਐਸਟੀਐਫ ਬਣੀ, ਲੇਕਿਨ ਉਸ ਤੋਂ ਬਾਅਦ ਫਿਰ ਸਰਕਾਰ ਜਿਹੜੀ ਸੀ ਉਹ ਦਿਸ਼ਾਹੀਨ ਹੋ ਗਈ ਬਿਲਕੁਲ ਕਲੀਅਰਲੀ, ਔਰ ਉਸ ਦਰਮਿਆਨ ਨਸ਼ਾ ਜਿਹੜਾ ਵਾ ਉਹ ਘਰ ਘਰ ਵੜ ਗਿਆ। ਇਹ ਇਸ ਵੇਲੇ ਹਾਲਾਤ ਬਣੇ ਹੋਏ ਆ ਕਿ ਨਸ਼ਾ ਜਿਹੜਾ ਵਾ ਉਹ ਘਰ ਘਰ ਵੜਿਆ ਹੋਇਆ ਵਾ। ਪਿਛਲੇ ਪ੍ਰੋਗਰਾਮ ਦੇ ਵਿੱਚ ਇੱਕ ਸ਼ਖਸ ਜਿਹੜੇ ਮੋਹਨ ਸ਼ਰਮਾ ਜਿਹੜੇ ਨੇ, ਜਿਨ੍ਹਾਂ ਨੇ ਇਹਦੇ ਤੇ ਬੜਾ ਕੰਮ ਕੀਤਾ ਵਾ, ਉਹਨਾਂ ਨੇ ਕਿਹਾ ਸੀ ਵੀ ਆਲਮੋਸਟ 60 ਤੋਂ 65% ਨਸ਼ਾ ਵਾ ਪੰਜਾਬ ਦੇ ਵਿੱਚ ਜਿਹੜਾ ਘਰਾਂ ਦੇ ਵਿੱਚ ਵੜਿਆ ਹੋਇਆ ਵਾ। ਆਪ ਦੀ ਸਰਕਾਰ ਆਈ, ਆਪ ਦੀ ਸਰਕਾਰ ਨੇ ਕੋਈ ਰੋਡ ਮੈਪ ਬਣਾਉਣ ਦੀ ਬਜਾਏ ਫਿਟਸ ਐਂਡ ਸਟਾਰਟਸ ਦੇ ਵਿੱਚ ਕੰਮ ਕੀਤਾ ਔਰ ਹੁਣ ਵੀ ਉਸ ਤਰ੍ਹਾਂ ਤਰ੍ਹਾਂ ਕਰ ਰਹੇ ਆ। 2 ਦਿਨ ਪਹਿਲਾਂ ਖਬਰ ਆਈ, ਨਵਾਂ ਇੱਕ ਮੁਹਿੰਮ ਚਲਾਤੀ, ਮਿਸ਼ਨ ਨਿਸ਼ਚੈ। ਇਹ ਮਿਸ਼ਨ ਨਿਸ਼ਚੈ ਜਿਹੜਾ ਵਾ 2022 ਸ਼ੁਰੂ ਹੋ ਜਾਣਾ ਚਾਹੀਦਾ ਸੀਗਾ, ਹੁਣ ਤੱਕ ਉਹਦੇ ਰਿਜ਼ਲਟ ਵੀ ਆਉਣ ਲੱਗ ਪੈਂਦੇ। ਆਪਾਂ ਇੱਕ ਪਾਸੇ ਕਹਿੰਦੇ ਆ ਜੀ ਅਸੀਂ ਨਸ਼ਾ ਤਸਕਰਾਂ ਦੀ ਜਿਹੜੀ ਪਿੱਠ ਤੋੜਤੀ, ਉਹਨਾਂ ਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ ਆ, ਔਰ ਦੂਜੇ ਪਾਸੇ ਅਸੀਂ ਨਵਾਂ ਫਿਰ ਮਿਸ਼ਨ ਨਿਸ਼ਚੈ ਦੀ ਕੀ ਲੋੜ ਸੀਗੀ? ਇੱਥੋਂ ਪਤਾ ਲੱਗਦਾ ਵਾ ਵੀ ਸਥਿਤੀ ਕਾਫੀ ਸੀਰੀਅਸ ਆ। ਸਾਰੇ ਪਾਸਿਓਂ ਆਵਾਜ਼ ਆ ਰਹੀ ਹੈ ਕਿ ਇੱਕ ਰੋਡ ਮੈਪ ਬਣਾਉਣ ਦੀ ਲੋੜ ਹੈ ਪੰਜਾਬ ਵਾਸਤੇ, ਪਰ ਰੋਡ ਮੈਪ ਬਣਾਉਣ ਤੋਂ ਪਹਿਲਾਂ ਤੇ ਆਪਾਂ ਨੂੰ ਐਕਸੈਪਟ ਕਰਨਾ ਪਊ ਵੀ ਪ੍ਰੋਬਲਮ ਹੈ। ਪਹਿਲਾਂ ਤੇ ਅਸੀਂ ਪ੍ਰੋਬਲਮ ਹੀ ਨਹੀਂ ਮੰਨ ਰਹੇ ਔਰ ਪ੍ਰੋਬਲਮ ਬੜੀ ਸੀਰੀਅਸ ਆ, ਔਰ ਜੇ ਪ੍ਰੋਬਲਮ ਹੈ ਤੇ ਫਿਰ ਨਸ਼ਾ ਆ ਕਿੱਥੋਂ ਰਿਹਾ ਵਾ? ਬਾਰਡਰ ਤੋਂ ਆ ਰਿਹਾ ਵਾ, ਉੱਥੇ ਕੀ ਕਰਨ ਦੀ ਲੋੜ ਹੈ? ਜੇ ਗੁਜਰਾਤ ਮਹਾਰਾਸ਼ਟਰ ਤੋਂ ਆ ਰਿਹਾ ਵਾ, ਸਾਨੂੰ ਫਿਰ ਗੁਜਰਾਤ ਤੇ ਮਹਾਰਾਸ਼ਟਰ ਦੀ ਪੁਲਿਸ ਦੇ ਨਾਲ ਰਲ ਕੇ ਇੱਕ ਜੁਆਇੰਟ ਟਾਸਕ ਫੋਰਸ ਬਣਾਈਏ। ਇਸੇ ਤਰ੍ਹਾਂ ਜੇ ਬਾਰਡਰ ਤੋਂ ਆ ਰਿਹਾ ਵਾ ਤੇ ਸਾਨੂੰ ਬੀਐਸਐਫ ਦੇ ਨਾਲ ਮਿਲ ਕੇ ਆਪਾਂ ਜੁਆਇੰਟ ਟਾਸਕ ਫੋਰਸ ਬਣਾਈਏ। ਲੇਕਿਨ ਅਸੀਂ ਉਹਨਾਂ ਦੇ ਉੱਤੇ ਇਲਜ਼ਾਮ ਮੜ੍ਹਦੇ ਹਾਂ, ਉਹਨਾਂ ਨਾਲ ਰਲ ਕੇ ਕੰਮ ਕਰਨਾ ਨਹੀਂ ਚਾਹੁੰਦੇ। ਜੇ ਕੇਂਦਰ ਦੀ ਮਦਦ ਦੀ ਲੋੜ ਹੈ ਤੇ ਆਪਾਂ ਕੇਂਦਰ ਨੂੰ ਗੁਹਾਰ ਕਿਉਂ ਨਹੀਂ ਲਾਉਂਦੇ? ਲੇਕਿਨ ਇਹ ਸਭ ਕੁਝ ਨਹੀਂ ਹੋ ਰਿਹਾ।
ਲੋੜ ਆ ਹਰ ਪਿੰਡ, ਹਰ ਸਕੂਲ, ਹਰ ਬਲਾਕ, ਹਰ ਮੁਹੱਲੇ ਦੇ ਵਿੱਚ, ਹਰ ਵਾਰਡ ਦੇ ਵਿੱਚ ਪਹਿਲਾਂ ਸਟੱਡੀ ਕੀਤਾ ਜਾਵੇ ਕਿ ਸਿਚੁਏਸ਼ਨ ਕਿੰਨੀ ਸੀਰੀਅਸ ਆ। ਉਸ ਤੋਂ ਬਾਅਦ NGO ਜਿਹੜੇ ਕੰਮ ਕਰ ਰਹੀਆਂ ਵਾ, ਜਿਵੇਂ ਨਾਜ਼ਰ ਸਿੰਘ ਮਾਨਸਈਆ ਨੇ, ਸਾਡੇ ਸਾਬਕਾ MLA ਨੇ ਕਿਹਾ ਕਿ ਉਹਨਾਂ ਨੂੰ ਸਰਕਾਰ ਦੇ ਨਾਲ ਸੰਪਰਕ ਕਰਨਾ ਚਾਹੀਦਾ, ਡੀ ਐਡਿਕਸ਼ਨ ਸੈਂਟਰਸ ਨਾਲ ਸੰਪਰਕ ਕਰਨਾ ਚਾਹੀਦਾ, ਤਾਂ ਕਿ ਕੋਆਰਡੀਨੇਟਡ ਪਲਾਨ ਜਿਹੜਾ ਵਾ ਉਹ ਬਣ ਸਕੇ। ਆਪਸੀ ਦੂਸ਼ਣਬਾਜ਼ੀ ਸਿਆਸੀ ਪਾਰਟੀਆਂ ਨੂੰ ਕਰਨ ਦੀ ਬਜਾਏ ਇੱਕ ਵਿਧਾਨ ਸਭਾ ਦਾ ਸੈਸ਼ਨ ਕਿਉਂ ਨਹੀਂ ਸੱਦ ਲੈਂਦੇ? ਸਪੈਸ਼ਲ ਇਜਲਾਸ ਕਿਉਂ ਨਹੀਂ ਸੱਦ ਲੈਂਦੇ? ਉੱਥੇ 2, 3, 4 ਦਿਨ, ਜਿੰਨੇ ਦਿਨ ਬਹਿਸ ਕਰਨ ਦੀ ਲੋੜ ਆ, ਕੀਤੀ ਜਾਵੇ। ਉਸ ਤੋਂ ਬਾਅਦ ਇੱਕ ਜੁਆਇੰਟ ਵਿਧਾਨ ਸਭਾ ਦੀ ਕਮੇਟੀ ਗਠਨ ਕੀਤੀ ਜਾਵੇ, ਸਟੈਂਡਿੰਗ ਕਮੇਟੀ, ਜਿਹੜੀ ਇਸ ਮਸਲੇ ਦੇ ਵਿੱਚ ਥਾਂ ਥਾਂ ਜਾਵੇ, ਆਪਣੀ ਰਿਪੋਰਟ ਦੇਵੇ, ਸਿਫਾਰਸ਼ਾਂ ਦੇਵੇ। ਇਹ ਦੂਸ਼ਣਬਾਜ਼ੀ ਜਿਹੜੀ ਆ, ਇਹਦੇ ਨਾਲ ਕੋਈ ਗੱਲ ਨਹੀਂ ਬਣਨੀ। ਇਸ ਵੇਲੇ ਆਪਾਂ ਸਵਾਲ ਇਹ ਪੁੱਛ ਰਹੇ ਸੀ ਵੀ ਕੀ ਆਪ ਜ਼ਿੰਮੇਵਾਰ ਆ, ਕੀ ਭਾਜਪਾ ਜ਼ਿੰਮੇਵਾਰ ਆ ਜਾਂ ਕੋਈ ਹੋਰ। ਮੇਰਾ ਖਿਆਲ ਇਹ ਸਾਰੀਆਂ ਪਾਰਟੀਆਂ ਜਿਹੜੀਆਂ ਵਾ ਇਹ ਜ਼ਿੰਮੇਵਾਰ ਆ ਤੇ ਸਾਰੀਆਂ ਨੂੰ ਇਹਦੇ 'ਚ, ਜੇ ਨਸ਼ਾ ਇਹਨਾਂ ਸਾਰੀਆਂ ਪਾਰਟੀਆਂ ਨੇ ਆਪਣੇ ਸਰਕਾਰਾਂ ਵੇਲੇ ਲਿਆਂਦਾ ਵਾ ਤੇ ਫਿਰ ਸਾਰਿਆਂ ਨੂੰ ਇਕੱਠੇ ਹੋ ਕੇ ਸਮੱਸਿਆ ਦਾ ਹੱਲ ਵੀ ਇਹਨਾਂ ਸਾਰੀਆਂ ਪਾਰਟੀਆਂ ਨੂੰ ਹੀ ਕਰਨਾ ਚਾਹੀਦਾ ਵਾ। ਪਰ ਪ੍ਰੋਬਲਮ ਇਹ ਆ ਕਿ ਇਹਦੀ ਪਹਿਲ ਕਦਮੀ ਕੌਣ ਕਰੇ? ਪਹਿਲ ਕਦਮੀ ਤੇ ਪੰਜਾਬ ਸਰਕਾਰ ਨੂੰ ਹੀ ਕਰਨੀ ਪੈਣੀ ਆ। ਉਹ ਸਾਰੀਆਂ ਪਾਰਟੀਆਂ ਨੂੰ ਇਕੱਠੇ ਕਰਨ, ਆਲ ਪਾਰਟੀ ਮੀਟਿੰਗ ਸੱਦਣ, ਵਿਧਾਨ ਸਭਾ ਦਾ ਇਜਲਾਸ ਸੱਦਿਆ ਜਾਵੇ। ਲੇਕਿਨ ਪਹਿਲ ਕਦਮੀ ਤੇ ਫਿਰ ਭਗਵੰਤ ਮਾਨ ਨੂੰ ਕਰਨੀ ਪਊਗੀ। ਪਰ ਭਗਵੰਤ ਮਾਨ ਤੇ ਲੱਗਦਾ ਵਾ ਵੀ ਉਹ ਤੇ ਅਗਲੇ 2-3 ਹਫ਼ਤੇ ਜਾਂ 4 ਹਫ਼ਤੇ ਜਲੰਧਰ ਦੇ ਵਿੱਚ ਕੋਠੀ ਕਿਰਾਏ ਤੇ ਲੈ ਕੇ ਰਹਿਣ ਜਾ ਰਹੇ ਆ, ਕਿਉਂਕਿ ਉੱਥੇ ਜ਼ਿਮਨੀ ਚੋਣ ਹੋ ਰਹੀ ਆ। ਉਹਨਾਂ ਵਾਸਤੇ ਸ਼ਾਇਦ ਜ਼ਿਮਨੀ ਚੋਣ ਜਿਹੜੀ ਆ ਉਹ ਜਿੱਤਣੀ ਜ਼ਿਆਦਾ ਜ਼ਰੂਰੀ ਆ। ਮੈਂ ਇਹ ਕਹਿਣਾ ਚਾਹੁੰਦਾ ਵਾਂ ਮਾਨ ਸਾਹਿਬ ਨੂੰ ਕਿ ਚੋਣਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਵਾ, ਲੇਕਿਨ ਜਿਹੜੀਆਂ ਮਾਵਾਂ ਦੇ ਪੁੱਤ ਚਲੇ ਗਏ ਉਹ ਵਾਪਸ ਨਹੀਂ ਆਉਣੇ। ਸੋ ਆਪਾਂ ਬੱਚਿਆਂ ਨੂੰ ਬਚਾਈਏ ਔਰ ਇਹਦੇ ਵਾਸਤੇ ਇੱਕ ਵਾਕਈ ਇੱਕ ਸੁਹਿਰਦ ਤਰੀਕੇ ਦੇ ਨਾਲ ਸਾਨੂੰ ਇੱਕ ਕੋਸ਼ਿਸ਼ ਜਿਹੜੀ ਆ ਉਹ ਕਰਨ ਦੀ ਲੋੜ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਹੁਣ, ਕਿਉਂਕਿ ਪ੍ਰੋਗਰਾਮ ਦਾ ਟਾਈਮ ਵੀ ਹੋ ਗਿਆ ਵਾ, ਮੈਂ ਤੁਹਾਡੇ ਤੋਂ ਲੈ ਰਿਹਾ ਇਜਾਜ਼ਤ। ਕੱਲ੍ਹ ਫਿਰ ਮਿਲਾਂਗੇ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼, ਰੱਬ ਰਾਖਾ।